ਸੀ। ਮੈਂ ਸਮੇਂ ਤੋਂ ਬਹੁਤਾ ਲੇਟ ਹੋ ਚੁੱਕਿਆ, ਬੜੀ ਮੇਰੀ ਡਿਊਟੀ ਸੀ। ਉਹ ਤਕਰੀਬਨ ਸਾਢੇ ਗਿਆਰਾਂ ਤੋਂ ਲੈ ਕੇ ਦੋ ਘੰਟਿਆਂ ਦੀ ਬਣਦੀ ਸੀ ਸਾਰੇ।
ਤਾਰੋਂ ਹੋਇਆ ਜੀ ਅਵਤਾਰ ਖਾਲਸੇ ਦਾ, ਖੰਡੇ ਧਾਰੋਂ ਹੋਇਆ ਜੀ ਅਵਤਾਰ ਖਾਲਸੇ ਦਾ।
ਆਵੇ ਤੇਰਾ ਜੀ ਜਿੰਨਾ ਬਹੁਤ ਮਹਾਨ ਸਖਤ।
ਸਤਲੁਜ ਵਿੱਚੋਂ ਫੇਰ ਗੁਰਾਂ ਨੇ ਜਲ
ਮੰਗਾਇਆ ਸੀ, ਪੰਜ ਬਾਣੀਆਂ ਪੜ੍ਹ ਕੇ ਖੰਡਾ ਵਿੱਚ ਕਮਾਇਆ ਸੀ। ਪੰਜ ਬਾਣੀਆਂ ਪੜ੍ਹ ਕੇ ਖੰਡਾ ਵਿੱਚ ਕਮਾਇਆ ਸੀ। ਹੋਇਆ ਸਾਫੇ ਸੰਗ ਤੇ ਅੰਮ੍ਰਿਤ ਤਿਆਰ ਖਾਲਸੇ ਦਾ।
ਖੰਡੇ ਧਾਰੋਂ ਹੋਇਆ ਜੀ
ਅਵਤਾਰ ਖਾਲਸੇ ਦਾ। ਖੰਡੇ ਧਾਰੋਂ ਹੋਇਆ ਜੀ ਅਵਤਾਰ ਖਾਲਸੇ ਦਾ।
ਉਚਾਰ ਦੇ।
ਤੇ ਜਿਨ੍ਹਾਂ ਦਾ ਇਸ ਸਾਲ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਿੱਖ ਪੰਥ ਮਨਾ ਰਿਹਾ।
ਚਲੋ ਸ਼ਾਬਾਸ਼, ਅੱਗੇ ਹੈ ਜਗ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟਿਓ ਮਰਦ ਗਮਰਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਗੁਰਦੁਆਰਾ ਨਾਨਕਿਆਨਾ ਸਾਹਿਬ ਸੰਗਰੂਰ ਵਿਖੇ ਹਰ ਸਾਲ ਦੀ ਤਰ੍ਹਾਂ ਵਿਸਾਖੀ ਅਤੇ ਖਾਲਸਾ ਸਾਜਨ ਦਿਵਸ ਨੂੰ ਮੌਕੇ ਤੇ ਜੋ ਵਿਸ਼ਾਲ ਜੋੜ ਮੇਲਾ ਸਜਾਇਆ ਜਾਂਦਾ ਹੈ, ਉਹਦੇ ਵਿੱਚ ਸੁਨਾਮ ਨਿਊਜ਼ ਪਹੁੰਚਿਆ, ਮੈਂ ਇੰਨਾ ਧੰਨਵਾਦ ਕਰਦਾ। ਅੱਜ ਇੱਥੇ ਵੱਖ-ਵੱਖ ਸਥਾਨਾਂ ਤੇ ਸੇਵਾ ਦੇ ਕਾਰਜ ਚੱਲ ਰਹੇ ਹਨ, ਸੇਵਾਵਾਂ ਚੱਲ ਰਹੀਆਂ ਹਨ, ਜੋੜਿਆਂ ਦੀਆਂ, ਲੰਗਰਾਂ ਦੀਆਂ, ਅਤੇ ਹਰ ਸਾਲ ਦੀ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੂੰ, ਸੰਗਰੂਰ ਜ਼ੋਨ ਨੂੰ ਲੰਗਰ ਵਰਤਾਉਣ ਦੀ ਸੇਵਾ ਇੱਥੋਂ ਦੇ ਪ੍ਰਬੰਧਕ ਸਰਦਾਰ ਰਜਿੰਦਰ ਸਿੰਘ ਜੀ ਮੈਨੇਜਰ ਉਹਨਾਂ ਟੀਮ ਵੱਲੋਂ ਸੌਂਪੀ ਗਈ ਹੈ। ਮੈਂ ਸਭ ਤੋਂ ਪਹਿਲਾਂ ਆਪ ਨੂੰ ਸੰਗਤਾਂ ਨੂੰ ਵਿਸਾਖੀ ਦੀਆਂ, ਖਾਲਸਾ ਸਾਜਨ ਦਿਵਸ ਦੀਆਂ ਸਟੱਡੀ ਸਰਕਲ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਹਾੜੇ ਖਾਲਸਾ ਪੰਥ ਸਾਜ ਕੇ ਸਾਡੇ ਲਈ ਵੱਖਰੀ ਪਛਾਣ, ਵੱਖਰੀ ਜਿਹੜੀ ਹੈ ਸਾਡੀ ਸ਼ਖਸੀਅਤ ਪਹਿਚਾਣ ਬਣਾਈ ਹੈ। ਸੋ ਇੱਥੇ ਨਾਨਕਿਆਨਾ ਸਾਹਿਬ ਜੋ ਇਤਿਹਾਸਕ ਸਥਾਨ ਹੈ, ਜਿੱਥੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਅਤੇ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜੇ ਇੱਥੇ ਆਏ ਨੇ, ਉਹਨਾਂ ਚਰਨ ਪਧਾਰੇ ਨੇ। ਇਸ ਪਵਿੱਤਰ ਸਥਾਨ ਤੇ ਹਰ ਸਾਲ ਇਹ ਜੋੜ ਮੇਲਾ ਮਨਾਇਆ ਜਾਂਦਾ ਹੈ। ਉਹ ਸਟੱਡੀ ਸਰਕਲ ਦੀ ਸਮੁੱਚੀ ਟੀਮ, ਦੋਨੋਂ ਟੀਮ, ਸਰਦਾਰ ਜਮੇਰ ਸਿੰਘ ਜੀ ਦੋਨੋਂ ਸਕੱਤਰ ਔਰ ਸਰਦਾਰ ਕੁਲਵੰਤ ਸਿੰਘ ਨਾਗਰੀ ਦੋਨੋਂ ਪ੍ਰਧਾਨ, ਸਰਦਾਰ ਗੁਰਮੇਲ ਸਿੰਘ ਜੀ ਵਿੱਤ ਸਕੱਤਰ, ਦਾਸ ਸੁਰਿੰਦਰਪਾਲ ਸਿੰਘ ਜੀ ਅਤੇ ਪ੍ਰੋਫੈਸਰ ਨਰਿੰਦਰ ਸਿੰਘ ਜੀ ਅਕਾਦਮਿਕ ਖੇਤਰ ਦੇ ਜੋ ਸਕੱਤਰ ਹਨ, ਸਰਦਾਰ ਬਲਵੰਤ ਸਿੰਘ ਜੀ, ਬੀਬਾ ਹਰਕੀਰਤ ਕੌਰ, ਸਾਰਿਆਂ ਵੱਲੋਂ ਰਲ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਲੰਗਰਾਂ ਦੀ ਸੇਵਾ ਸਵੇਰ ਤੋਂ ਚੱਲ ਰਹੀ ਹੈ। ਬਹੁਤ ਵੱਡੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਜਿਹੜੀ ਹੈ ਇੱਥੇ ਨਤਮਸਤਕ ਹੋ ਕੇ ਗੁਰੂ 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 ਸਾਹਿਬ ਨੂੰ ਸ਼ਰਧਾ ਭੇਟ ਕਰਦੀ ਹੈ ਅਤੇ ਆਪਣੀਆਂ ਹਾਜ਼ਰੀਆਂ ਲਵਾਉਂਦੇ ਹਨ। ਅੰਮ੍ਰਿਤ ਸੰਚਾਰ ਦਾ ਬਾਟਾ ਵੀ ਤਿਆਰ ਹੋਇਆ ਹੈ। ਸੰਗਤਾਂ ਨੇ ਗੁਰੂ ਕੇ ਲੰਗਰ ਆਪਣੇ ਅੰਮ੍ਰਿਤ ਛਕ ਕੇ ਗੁਰੂ ਪ੍ਰਾਣੀ ਬਣੇ ਹਨ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਇੱਕ ਵਾਰ ਫੇਰ ਸੁਨਾਮ ਨਿਊਜ਼ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।